Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਤਹਿਤ ਪੁਲਿਸ ਦੇ ਵੱਲੋਂ ਵੀ ਪੂਰੀ ਸਖਤੀ ਦਿਖਾਈ ਜਾ ਰਹੀ ਹੈ। ਕਈ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਗਏ, ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸੇ ਸਿਲਸਿਲੇ ਤਹਿਤ ਖੰਨਾ ਦੇ ਵਿੱਚ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਪੁਲਿਸ ਦੇ ਵੱਲੋਂ ਕਈ ਘਰਾਂ ਦੇ ਵਿੱਚ ਤੜਕਸਾਰ ਪਹੁੰਚ ਕੇ ਤਲਾਸ਼ੀ ਲਈ ਗਈ ਹੈ। ਜੋ ਨਸ਼ੇ ਦਾ ਹੋਟਸਪੋਟ ਕਿਹਾ ਜਾਂਦਾ ਏਰੀਆ ਕਰਤਾਰ ਨਗਰ, ਉਸ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਵੱਡੇ ਪੱਧਰ ਦੇ ਉੱਤੇ ਸਰਚ ਆਪਰੇਸ਼ਨ ਚਲਾਇਆ ਗਿਆ। ਸੌ ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ, ਜਿਨ੍ਹਾਂ ਦੇ ਵੱਲੋਂ ਸਵੇਰ ਤੋਂ ਹੀ ਤਲਾਸ਼ੀ ਲਈ ਜਾ ਰਹੀ ਹੈ ਤੇ ਸ਼ੱਕੀ ਲੋਕਾਂ ਦੇ ਘਰ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਮੌਕੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਦੇਖੋ, ਪੁਲਿਸ ਦਾ ਉਪਰਾਲਾ ਬਹੁਤ ਵਧੀਆ। ਪੰਜਾਬ ਸਰਕਾਰ ਜਿਹੜਾ ਮਿਸ਼ਨ ਵਿੱਢਿਆ ਯੁੱਧ ਨਸ਼ਿਆਂ ਵਿਰੁੱਧ, ਬਹੁਤ ਵਧੀਆ। ਦੇਖੋ, ਸਾਡੇ ਇਲਾਕੇ ਦੇ ਵਿੱਚ ਪਹਿਲਾਂ ਇੱਕ ਜਿੱਦਾਂ ਮਕਾਨ ਜਿਹਦਾ ਢਾਇਆ ਗਿਆ ਸੀ, ਰਿੱਕੀ ਸੀ, ਵਿੱਕੀ ਮੇਵੀ, ਉਹ ਇੱਕ ਨਸ਼ੇ ਦਾ ਸਮਗਲਰ ਸੀ ਜਿਹਦੇ ਕਾਫੀ ਪਰਚੇ ਚੱਲਦੇ ਸੀ। ਉਸ ਤੋਂ ਬਾਅਦ ਕਾਫੀ ਲੱਤਾਂ ਲੋਕਾਂ ਦੀਆਂ ਕੰਬੀਆਂ ਔਰ ਜਿਹੜੇ ਮਾੜਾ ਮੋਟਾ ਕੰਮ ਕਰਦੇ ਸੀ ਉਹ ਵੀ ਇੱਥੋਂ ਇਲਾਕਾ ਛੱਡ ਕੇ ਭੱਜ ਗਏ। ਅੱਜ ਬੜੀ ਸ਼ਾਂਤੀ ਆ, ਬੜੀ ਸ਼ਾਂਤੀਪੂਰਵਕ। ਹਾਂ, ਇੱਕ ਦੋ ਜਿਹੜੇ ਅ, ਬੰਦੇ ਫੜੇ ਗਏ ਨੇ, ਉਹ ਮਾੜਾ ਮੋਟਾ ਸਮਾਨ ਸਮੂਨ ਖਾਂਦੇ ਜ਼ਰੂਰ ਸੀ, ਲੇਕਿਨ ਚਿੱਟੇ ਵਾਲਾ ਕੋਈ ਨਹੀਂ ਆ ਉਹਦੇ 'ਚ। ਉਹ ਜਿਵੇਂ ਇੱਕ ਆਦੀ ਹੁੰਦੇ ਨੇ, ਕੋਈ ਮਾੜਾ ਮੋਟਾ ਲੈਂਦੇ ਖਾਂਦੇ ਨੇ, ਸਿਰਫ ਉਹੀ ਨਾਰਮਲ ਨੇ, ਲੇਕਿਨ ਮੇਜਰ ਕੋਈ ਉਹ ਨਹੀਂ ਫੜਿਆ ਗਿਆ।
ਕਹੋਗੇ ਜਿਹੜਾ ਤੜਕਸਾਰ ਤੋਂ ਜਿਹੜਾ ਕਾਸੋ ਚਲਾਇਆ ਜਾ ਰਿਹਾ?
ਇਹ ਜਿਹੜੀ ਸਾਡੀ ਇੱਕ ਮੁਹਿੰਮ ਹੈਗੀ ਅ, ਯੁੱਧ ਨਸ਼ਿਆਂ ਵਿਰੁੱਧ, ਇਹ ਉਹਦਾ ਹੀ ਪਾਰਟ ਹੈ, ਜਿਹਦੇ 'ਚ ਸਾਡੇ ਮਾਨਯੋਗ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਮੈਮ, ਉਹਨਾਂ ਨੇ ਇੱਕ ਸਪੈਸ਼ਲ ਪਲਾਨ ਕੀਤਾ ਸੀ ਰਾਤ, ਜਿਹਦੇ ਤਹਿਤ ਅਸੀਂ ਆਪਣੀ ਫੋਰਸ ਇਕੱਠੀ ਕਰਕੇ ਕਰੀਬ ਸੌ ਬੰਦਾ ਅਸੀਂ ਫੋਰਸ ਦਾ ਇਕੱਠਾ ਕਰਕੇ ਅੱਜ ਸਵੇਰ ਦਾ ਹੀ ਇਸ ਕਰਤਾਰ ਨਗਰ ਏਰੀਏ ਦੇ ਵਿੱਚ ਅ, ਸਾਡਾ ਕੋਰਡਨ ਐਂਡ ਸਰਚ ਆਪਰੇਸ਼ਨ ਚੱਲ ਰਿਹਾ ਹੈ। ਉਹਦੇ ਦੌਰਾਨ ਅਸੀਂ ਅ, ਜਿਹੜੇ ਇਸ ਏਰੀਏ ਦੇ ਕਾਉਂਸਲਰ ਨੇ, ਮਤਲਬ ਹੋਰ ਵੀ ਮੋਹਤਬਰ ਬੰਦੇ ਨੇ ਸਾਰੇ, ਇਹਨਾਂ ਦਾ ਸਾਨੂੰ ਬੜਾ ਅ, ਸਹਿਯੋਗ ਦਿੱਤਾ ਹੈ, ਕਿਉਂਕਿ ਚੰਗੇ ਮਾੜੇ ਬੰਦਿਆਂ ਦਾ ਜਿਹੜਾ ਹੈਗਾ, ਜਦੋਂ ਪਬਲਿਕ ਦਾ ਇਸ ਤਰੀਕੇ ਨਾਲ ਸਹਿਯੋਗ ਮਿਲਦਾ ਹੈ ਤਾਂ ਉਹਦੇ ਹੋਰ ਬਹੁਤ ਵਧੀਆ ਫਰੂਟਫੁਲ ਰਿਜ਼ਲਟ ਮਿਲਦੇ ਨੇ। ਅੱਜ ਵੀ ਇਸ ਕਾਸੋ ਦੇ ਦੌਰਾਨ ਅ, ਅਸੀਂ ਕਰੀਬ ਸੱਤ ਬੰਦੇ ਜਿਹੜੇ ਆ ਸਸਪੈਕਟਡ ਹੈ, ਉਹ ਰਾਉਂਡ ਅਪ ਕੀਤੇ ਨੇ ਤੇ ਕੁਝ ਸਾਡੇ ਕੋਲ ਰਿਕਵਰੀ ਵੀ ਹੋਈ ਹੈ, ਜਿਹਦੀ ਅਸੀਂ ਡਿਟੇਲ ਚ, ਡੂੰਘਾਈ ਦੇ ਵਿੱਚ, ਡੈਪਥ 'ਚ ਜਾ ਕੇ ਵੈਰੀਫਾਈ ਕਰ ਰਹੇ ਹਾਂ, ਉਹਨਾਂ ਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਜਿਹੜੇ ਆ ਛਾਣਬੀਣ ਕਰ ਰਹੇ ਹਾਂ। ਸੋ ਅ, ਇਹ ਉਹਦਾ ਹੀ ਹਿੱਸਾ ਹੈ ਯੁੱਧ ਨਸ਼ਿਆਂ ਵਿਰੁੱਧ, ਜੋ ਅੱਜ ਅ, ਸਾਡਾ ਬੜਾ ਵਧੀਆ ਚੱਲ ਰਿਹਾ ਹੈਗਾ ਤੇ ਸਵੇਰ ਦਾ ਤੇ ਅੱਗੇ ਵੀ ਚੱਲ ਰਿਹਾ ਹੈਗਾ। ਇਹ ਏਰੀਆ ਅਸੀਂ ਅ, ਇਸ ਲਈ ਸਿਲੈਕਟ ਕੀਤਾ ਸੀਗਾ ਕਰਤਾਰ ਨਗਰ ਦਾ, ਕਿਉਂਕਿ ਇਹ ਸਾਡੀ ਲਿਸਟ ਦੇ ਵਿੱਚ ਹੌਟ ਸਪੌਟ ਹੈ। ਇੱਥੇ ਬੜੇ ਛੋਟੇ ਪੱਧਰ ਤੇ ਜਿਹੜੀ ਹੈਗੀ ਚਿੱਟੇ ਦੀ ਸਪਲਾਈ ਹੁੰਦੀ ਹੈ। ਉਹਦੇ ਦੌਰਾਨ ਅਸੀਂ ਪਹਿਲਾਂ ਜਿਹੜੇ ਮੇਨ ਬੰਦੇ ਆ ਉਹਨਾਂ ਨੂੰ ਅਸੀਂ ਪਕੜ ਚੁੱਕੇ ਹਾਂ, ਜਿਹਦੇ ਵਿੱਚ ਪਿੱਛੇ ਜੇ ਸਾਡੀ ਇੱਕ ਇੱਥੇ ਇੱਕ ਸਮਗਲਰ ਸੀਗਾ ਵਿੱਕੀ, ਉਹਦਾ ਅਸੀਂ ਘਰ ਵੀ ਜਿਹੜਾ ਡਿਮੋਲਿਸ਼ ਹੋਇਆ ਹੈਗਾ, ਕਿਉਂਕਿ ਉਹਨੇ ਉਹ ਨਸ਼ੇ ਦੇ ਕਾਰੋਬਾਰ ਨਾਲ ਤਿਆਰ ਕੀਤਾ ਹੋਇਆ ਸੀ, ਘਰ ਬਣਾਇਆ ਹੋਇਆ ਸੀ। ਇਸੇ ਤਰੀਕੇ ਨਾਲ ਇੱਕ ਹੋਰ ਸੀ ਅੱਟੀ ਅੱਟੀ, ਉਹ ਬੜਾ ਮਾੜਾ ਬੰਦਾ, ਉਹ ਵੀ ਅੰਦਰ ਦਿੱਤਾ ਹੋਇਆ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਇਹੋ ਜਿਹੇ ਮੇਨ ਬੰਦੇ ਆ ਉਹ ਅੰਦਰ ਦਿੱਤੇ ਹੋਏ ਨੇ, ਲੇਕਿਨ ਛੋਟੇ ਪੱਧਰ ਤੇ ਉਸ ਚੀਜ਼ ਨੂੰ ਪ੍ਰੈਸ਼ਰ ਰੱਖਣ ਵਾਸਤੇ ਪੁਲਿਸ ਕੋਈ ਢਿੱਲ ਮੱਠ ਨਹੀਂ ਕਰ ਰਹੀ। ਇਹ ਉਹਦਾ ਹੀ ਹਿੱਸਾ ਹੈ ਜੋ ਅੱਜ ਸਾਡੀ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਅਸੀਂ ਕੀਤਾ ਹੈ।
ਸਰ, ਜਿੱਦਾਂ ਸਰਕਾਰ ਦਾ ਸੈਕੰਡ ਫੇਜ਼ ਚੱਲਦਾ, ਪਬਲਿਕ ਨੂੰ ਕੀ ਅਪੀਲ ਕਰਦੇ ਹੋ ਤੁਸੀਂ? ਸਰਕਾਰ ਨੇ ਵੀ ਪਬਲਿਕ ਸਹਿਯੋਗ ਦਿੱਤਾ ਕਿ ਪਬਲਿਕ ਸਹਿਯੋਗ ਦੇਵੇ।
ਆਹ ਪਬਲਿਕ ਦਾ ਤਾਂ ਤੁਸੀਂ ਦੇਖੋ ਕਿ ਆ ਹੁਣੀ ਮੈਂ ਦੇਖ ਰਿਹਾ ਸੀਗਾ, ਤੁਹਾਡੇ ਵੀਰ ਹੀ ਕੌਂਸਲਰ ਸਾਹਿਬ ਦੀ ਲੈ ਰਹੇ ਸੀ ਬਾਈਟ, ਤੇ ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਆ। ਬੜਾ ਅੱਛਾ ਸਹਿਯੋਗ ਹੈ, ਮਤਲਬ ਅਸੀਂ ਤਾਂ ਖੁਸ਼ ਹਾਂ, ਪਬਲਿਕ ਦਾ ਪੂਰਾ ਸਹਿਯੋਗ ਹੈ ਇਸ ਯੁੱਧ ਨਸ਼ਿਆਂ ਵਿਰੁੱਧ, ਔਰ ਇਹ ਸ਼ਲਾਘਾ ਕਰ ਰਹੇ ਨੇ ਲੋਕ, ਤੇ ਸਾਡਾ ਵੀ ਮੋਰਲ ਅਪ ਹੋ ਰਿਹਾ ਹੈਗਾ ਪੁਲਿਸ ਦਾ, ਕਿਉਂਕਿ ਪੁਲਿਸ ਨੂੰ ਅਗਰ ਜਦੋਂ ਇਸ ਤਰ੍ਹਾਂ ਦੀ ਸ਼ਾਬਾਸ਼ ਮਿਲਦੀ ਹੈ ਤੇ ਉਹਦੇ 'ਚ ਹੋਰ ਐਨਰਜੀ ਬੂਸਟ ਹੁੰਦੀ ਹੈ ਸਾਡੀ। ਸੋ ਅਸੀਂ ਵਧੀਆ ਹੀ ਕਰਾਂਗੇ, ਅਸੀਂ ਕਾਮਯਾਬ ਹੋ ਕੇ ਹੀ ਬੈਠਾਂਗੇ। ਇਹ ਨਹੀਂ ਹੈ ਮਤਲਬ ਜਦੋਂ ਤੱਕ ਇਹ ਜਿਹੜਾ ਨਸ਼ਾ ਹੈ ਪੰਜਾਬ 'ਚੋਂ ਖਤਮ ਨਹੀਂ ਹੁੰਦਾ। ਖਾਸ ਤੌਰ 'ਤੇ ਅਸੀਂ ਖੰਨੇ ਦੀ ਜਿਹੜੀ ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ ਡਿਸਟ੍ਰਿਕਟ ਪੁਲਿਸ ਖੰਨਾ ਦੀ, ਉਹ 'ਚ ਸਾਡੀਆਂ ਬਹੁਤ ਵਧੀਆ ਰਿਕਵਰੀਆਂ ਪਹਿਲਾਂ ਹੋਈਆਂ, ਤੇ ਹੁਣ ਵੀ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਵੀ ਕਿਸੇ ਵੀ ਪੱਧਰ 'ਤੇ ਨਸ਼ੇ ਦੇ ਵਿੱਚ ਕਿਸੇ ਨੂੰ ਸਪਲਾਈ ਕਰਨ ਦੇਵਾਂਗੇ ਜਾਂ ਵਰਤੋਂ ਕਰਨ ਦੇਵਾਂਗੇ। ਜੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਤਹਿਤ ਪੁਲਿਸ ਦੇ ਵੱਲੋਂ ਵੀ ਪੂਰੀ ਸਖਤੀ ਦਿਖਾਈ ਜਾ ਰਹੀ ਹੈ। ਕਈ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਗਏ, ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸੇ ਸਿਲਸਿਲੇ ਤਹਿਤ ਖੰਨਾ ਦੇ ਵਿੱਚ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਪੁਲਿਸ ਦੇ ਵੱਲੋਂ ਕਈ ਘਰਾਂ ਦੇ ਵਿੱਚ ਤੜਕਸਾਰ ਪਹੁੰਚ ਕੇ ਤਲਾਸ਼ੀ ਲਈ ਗਈ ਹੈ। ਜੋ ਨਸ਼ੇ ਦਾ ਹੋਟਸਪੋਟ ਕਿਹਾ ਜਾਂਦਾ ਏਰੀਆ ਕਰਤਾਰ ਨਗਰ, ਉਸ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਵੱਡੇ ਪੱਧਰ ਦੇ ਉੱਤੇ ਸਰਚ ਆਪਰੇਸ਼ਨ ਚਲਾਇਆ ਗਿਆ। ਸੌ ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ, ਜਿਨ੍ਹਾਂ ਦੇ ਵੱਲੋਂ ਸਵੇਰ ਤੋਂ ਹੀ ਤਲਾਸ਼ੀ ਲਈ ਜਾ ਰਹੀ ਹੈ ਤੇ ਸ਼ੱਕੀ ਲੋਕਾਂ ਦੇ ਘਰ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਮੌਕੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਦੇਖੋ, ਪੁਲਿਸ ਦਾ ਉਪਰਾਲਾ ਬਹੁਤ ਵਧੀਆ। ਪੰਜਾਬ ਸਰਕਾਰ ਜਿਹੜਾ ਮਿਸ਼ਨ ਵਿੱਢਿਆ ਯੁੱਧ ਨਸ਼ਿਆਂ ਵਿਰੁੱਧ, ਬਹੁਤ ਵਧੀਆ। ਦੇਖੋ, ਸਾਡੇ ਇਲਾਕੇ ਦੇ ਵਿੱਚ ਪਹਿਲਾਂ ਇੱਕ ਜਿੱਦਾਂ ਮਕਾਨ ਜਿਹਦਾ ਢਾਇਆ ਗਿਆ ਸੀ, ਰਿੱਕੀ ਸੀ, ਵਿੱਕੀ ਮੇਵੀ, ਉਹ ਇੱਕ ਨਸ਼ੇ ਦਾ ਸਮਗਲਰ ਸੀ ਜਿਹਦੇ ਕਾਫੀ ਪਰਚੇ ਚੱਲਦੇ ਸੀ। ਉਸ ਤੋਂ ਬਾਅਦ ਕਾਫੀ ਲੱਤਾਂ ਲੋਕਾਂ ਦੀਆਂ ਕੰਬੀਆਂ ਔਰ ਜਿਹੜੇ ਮਾੜਾ ਮੋਟਾ ਕੰਮ ਕਰਦੇ ਸੀ ਉਹ ਵੀ ਇੱਥੋਂ ਇਲਾਕਾ ਛੱਡ ਕੇ ਭੱਜ ਗਏ।
ਅੱਜ ਬੜੀ ਸ਼ਾਂਤੀ ਆ, ਬੜੀ ਸ਼ਾਂਤੀਪੂਰਵਕ ਆ। ਹਾਂ, ਇੱਕ ਦੋ ਜਿਹੜੇ ਅ, ਬੰਦੇ ਫੜੇ ਗਏ ਨੇ, ਉਹ ਮਾੜਾ ਮੋਟਾ ਸਮਾਨ ਸਮੂਨ ਖਾਂਦੇ ਜ਼ਰੂਰ ਸੀ, ਲੇਕਿਨ ਚਿੱਟੇ ਵਾਲਾ ਕੋਈ ਨਹੀਂ ਆ ਉਹਦੇ 'ਚ। ਉਹ ਜਿਵੇਂ ਇੱਕ ਆਦੀ ਹੁੰਦੇ ਨੇ, ਕੋਈ ਮਾੜਾ ਮੋਟਾ ਲੈਂਦੇ ਖਾਂਦੇ ਨੇ, ਸਿਰਫ ਉਹੀ ਨਾਰਮਲ ਨੇ, ਲੇਕਿਨ ਮੇਜਰ ਕੋਈ ਉਹ ਨਹੀਂ ਫੜਿਆ ਗਿਆ।
ਕਹੋਗੇ ਜਿਹੜਾ ਤੜਕਸਾਰ ਤੋਂ ਜਿਹੜਾ ਕਾਸੋ ਚਲਾਇਆ ਜਾ ਰਿਹਾ?
ਇਹ ਜਿਹੜੀ ਸਾਡੀ ਇੱਕ ਮੁਹਿੰਮ ਹੈਗੀ ਅ, ਯੁੱਧ ਨਸ਼ਿਆਂ ਵਿਰੁੱਧ, ਇਹ ਉਹਦਾ ਹੀ ਪਾਰਟ ਹੈ, ਜਿਹਦੇ 'ਚ ਸਾਡੇ ਮਾਨਯੋਗ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਮੈਮ, ਉਹਨਾਂ ਨੇ ਇੱਕ ਸਪੈਸ਼ਲ ਪਲਾਨ ਕੀਤਾ ਸੀ ਰਾਤ, ਜਿਹਦੇ ਤਹਿਤ ਅਸੀਂ ਆਪਣੀ ਫੋਰਸ ਇਕੱਠੀ ਕਰਕੇ ਕਰੀਬ ਸੌ ਬੰਦਾ ਅਸੀਂ ਫੋਰਸ ਦਾ ਇਕੱਠਾ ਕਰਕੇ ਅੱਜ ਸਵੇਰ ਦਾ ਹੀ ਇਸ ਕਰਤਾਰ ਨਗਰ ਏਰੀਏ ਦੇ ਵਿੱਚ ਅ, ਸਾਡਾ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਿਹਾ ਹੈ। ਉਹਦੇ ਦੌਰਾਨ ਅਸੀਂ ਅ, ਜਿਹੜੇ ਇਸ ਏਰੀਏ ਦੇ ਕਾਉਂਸਲਰ ਨੇ, ਮਤਲਬ ਹੋਰ ਵੀ ਮੋਹਤਬਰ ਬੰਦੇ ਨੇ ਸਾਰੇ, ਇਹਨਾਂ ਦਾ ਸਾਨੂੰ ਬੜਾ ਅ, ਸਹਿਯੋਗ ਦਿੱਤਾ ਹੈ, ਕਿਉਂਕਿ ਚੰਗੇ ਮਾੜੇ ਬੰਦਿਆਂ ਦਾ ਜਿਹੜਾ ਹੈਗਾ, ਜਦੋਂ ਪਬਲਿਕ ਦਾ ਇਸ ਤਰੀਕੇ ਨਾਲ ਸਹਿਯੋਗ ਮਿਲਦਾ ਹੈ ਤਾਂ ਉਹਦੇ ਹੋਰ ਬਹੁਤ ਵਧੀਆ ਫਰੂਟਫੁਲ ਰਿਜ਼ਲਟ ਮਿਲਦੇ ਨੇ। ਅੱਜ ਵੀ ਇਸ ਕਾਸੋ ਦੇ ਦੌਰਾਨ ਅ, ਅਸੀਂ ਕਰੀਬ ਸੱਤ ਬੰਦੇ ਜਿਹੜੇ ਆ ਸਸਪੈਕਟਡ ਹੈ, ਉਹ ਰਾਉਂਡ ਅਪ ਕੀਤੇ ਨੇ ਤੇ ਕੁਝ ਸਾਡੇ ਕੋਲ ਰਿਕਵਰੀ ਵੀ ਹੋਈ ਹੈ, ਜਿਹਦੀ ਅਸੀਂ ਡਿਟੇਲ ਚ ਡੂੰਘਾਈ ਦੇ ਵਿੱਚ ਡੈਪਥ ਜਾ ਕੇ ਵੈਰੀਫਾਈ ਕਰ ਰਹੇ ਹਾਂ, ਉਹਨਾਂ ਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਜਿਹੜੇ ਆ ਛਾਣਬੀਣ ਕਰ ਰਹੇ ਹਾਂ। ਸੋ ਅ, ਇਹ ਉਹਦਾ ਹੀ ਹਿੱਸਾ ਹੈ ਯੁੱਧ ਨਸ਼ਿਆਂ ਵਿਰੁੱਧ, ਜੋ ਅੱਜ ਅ, ਸਾਡਾ ਬੜਾ ਵਧੀਆ ਚੱਲ ਰਿਹਾ ਹੈਗਾ ਤੇ ਸਵੇਰ ਦਾ ਤੇ ਅੱਗੇ ਵੀ ਚੱਲ ਰਿਹਾ ਹੈਗਾ। ਇਹ ਏਰੀਆ ਅਸੀਂ ਅ, ਇਸ ਲਈ ਸਿਲੈਕਟ ਕੀਤਾ ਸੀਗਾ ਕਰਤਾਰ ਨਗਰ ਦਾ, ਕਿਉਂਕਿ ਇਹ ਸਾਡੀ ਲਿਸਟ ਦੇ ਵਿੱਚ ਹੌਟ ਸਪੌਟ ਹੈ। ਇੱਥੇ ਬੜੇ ਛੋਟੇ ਪੱਧਰ ਤੇ ਜਿਹੜੀ ਹੈਗੀ ਅ, ਚਿੱਟੇ ਦੀ ਸਪਲਾਈ ਹੁੰਦੀ ਹੈ। ਉਹਦੇ ਦੌਰਾਨ ਅਸੀਂ ਪਹਿਲਾਂ ਜਿਹੜੇ ਮੇਨ ਬੰਦੇ ਆ, ਉਹਨਾਂ ਨੂੰ ਅਸੀਂ ਪਕੜ ਚੁੱਕੇ ਹਾਂ, ਜਿਹਦੇ ਵਿੱਚ ਪਿੱਛੇ ਜੇ ਸਾਡੀ ਇੱਕ ਇੱਥੇ ਇੱਕ ਸਮਗਲਰ ਸੀਗਾ ਵਿੱਕੀ, ਉਹਦਾ ਅਸੀਂ ਘਰ ਵੀ ਜਿਹੜਾ ਡਿਮੋਲਿਸ਼ ਹੋਇਆ ਹੈਗਾ, ਕਿਉਂਕਿ ਉਹਨੇ ਉਹ ਨਸ਼ੇ ਦੇ ਕਾਰੋਬਾਰ ਨਾਲ ਤਿਆਰ ਕੀਤਾ ਹੋਇਆ ਸੀ, ਘਰ ਬਣਾਇਆ ਹੋਇਆ ਸੀ। ਇਸੇ ਤਰੀਕੇ ਨਾਲ ਇੱਕ ਹੋਰ ਸੀ ਅੱਟੀ ਅੱਟੀ, ਉਹ ਬੜਾ ਮਾੜਾ ਬੰਦਾ, ਉਹ ਵੀ ਅੰਦਰ ਦਿੱਤਾ ਹੋਇਆ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਇਹੋ ਜਿਹੇ ਮੇਨ ਬੰਦੇ ਆ, ਉਹ ਅੰਦਰ ਦਿੱਤੇ ਹੋਏ ਨੇ, ਲੇਕਿਨ ਛੋਟੇ ਪੱਧਰ ਤੇ ਉਸ ਚੀਜ਼ ਨੂੰ ਪ੍ਰੈਸ਼ਰ ਰੱਖਣ ਵਾਸਤੇ ਪੁਲਿਸ ਕੋਈ ਢਿੱਲ ਮੱਠ ਨਹੀਂ ਕਰ ਰਹੀ। ਇਹ ਉਹਦਾ ਹੀ ਹਿੱਸਾ ਹੈ ਜੋ ਅੱਜ ਸਾਡੀ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਅਸੀਂ ਕੀਤਾ ਹੈ।
ਸਰ, ਜਿੱਦਾਂ ਸਰਕਾਰ ਦਾ ਸੈਕੰਡ ਫੇਜ਼ ਚੱਲਦਾ, ਪਬਲਿਕ ਨੂੰ ਕੀ ਅਪੀਲ ਕਰਦੇ ਹੋ ਕਿ ਸਰਕਾਰ ਨੇ ਵੀ ਪਬਲਿਕ ਸਹਿਯੋਗ ਦਿੱਤਾ ਕਿ ਪਬਲਿਕ ਸਹਿਯੋਗ ਦੇਵੇ?
ਆਹ ਪਬਲਿਕ ਦਾ ਤਾਂ ਤੁਸੀਂ ਦੇਖੋ ਕਿ ਆ ਹੁਣੀ ਮੈਂ ਦੇਖ ਰਿਹਾ ਸੀਗਾ, ਤੁਹਾਡੇ ਵੀਰ ਹੀ ਕੌਂਸਲਰ ਸਾਹਿਬ ਦੀ ਅ, ਲੈ ਰਹੇ ਸੀ ਬਾਈਟ, ਤੇ ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਆ। ਬੜਾ ਅੱਛਾ ਸਹਿਯੋਗ ਹੈ, ਮਤਲਬ ਅਸੀਂ ਤਾਂ ਖੁਸ਼ ਹਾਂ, ਪਬਲਿਕ ਦਾ ਪੂਰਾ ਸਹਿਯੋਗ ਹੈ ਇਸ ਅ, ਯੁੱਧ ਨਸ਼ਿਆਂ ਵਿਰੁੱਧ, ਔਰ ਇਹ ਸ਼ਲਾਘਾ ਕਰ ਰਹੇ ਨੇ ਲੋਕ ਤੇ ਸਾਡਾ ਵੀ ਮੋਰਲ ਅਪ ਹੋ ਰਿਹਾ ਹੈਗਾ ਪੁਲਿਸ ਦਾ, ਕਿਉਂਕਿ ਪੁਲਿਸ ਨੂੰ ਅਗਰ ਜਦੋਂ ਇਸ ਤਰ੍ਹਾਂ ਦੀ ਸ਼ਾਬਾਸ਼ ਮਿਲਦੀ ਹੈ ਤੇ ਉਹਦੇ 'ਚ ਹੋਰ ਐਨਰਜੀ ਬੂਸਟ ਹੁੰਦੀ ਹੈ ਸਾਡੀ। ਸੋ ਅਸੀਂ ਵਧੀਆ ਹੀ ਕਰਾਂਗੇ, ਅਸੀਂ ਕਾਮਯਾਬ ਹੋ ਕੇ ਹੀ ਅ, ਬੈਠਾਂਗੇ। ਇਹ ਨਹੀਂ ਹੈ ਮਤਲਬ ਜਦੋਂ ਤੱਕ ਇਹ ਜਿਹੜਾ ਨਸ਼ਾ ਹੈ ਪੰਜਾਬ ਚੋਂ ਖਤਮ ਨਹੀਂ ਹੁੰਦਾ। ਖਾਸ ਤੌਰ ਤੇ ਅਸੀਂ ਖੰਨੇ ਦੀ ਜਿਹੜੀ ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ ਡਿਸਟ੍ਰਿਕਟ ਪੁਲਿਸ ਖੰਨਾ ਦੀ, ਉਹ 'ਚ ਸਾਡੀਆਂ ਬਹੁਤ ਵਧੀਆ ਰਿਕਵਰੀਆਂ ਪਹਿਲਾਂ ਹੋਈਆਂ ਤੇ ਹੁਣ ਵੀ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਵੀ ਕਿਸੇ ਵੀ ਪੱਧਰ ਤੇ ਨਸ਼ੇ ਦੇ ਵਿੱਚ ਕਿਸੇ ਨੂੰ ਸਪਲਾਈ ਕਰਨ ਦੇਵਾਂਗੇ ਜਾਂ ਵਰਤੋਂ ਕਰਨ ਦੇਵਾਂਗੇ ਜੀ।